ਸੋ ਹਾਂਜੀ ਵੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੀਟਲ ਬੱਕਰੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ। ਮੌੜ ਮੰਡੀ ਤੇ ਆਏ ਆਪਾਂ, ਬੱਕਰੀਆਂ ਦੀ ਮੰਡੀ ਤੇ। ਆ ਬੱਕਰੀਆਂ ਬਾਰੇ ਦੱਸ ਦਿਓ ਆਪਾਂ ਨੂੰ। ਆ ਪਹਿਲੇ ਨੰਬਰ ਤੇ ਬੱਕਰੀ, ਇਹ ਗੱਭਣ ਆ ਕਿ?
ਗੱਭਣ ਆ ਵੀਰੇ।
ਠੀਕ ਹੈ, ਕਿੰਨੇ ਦੰਦ ਹੋ ਗਏ ਇਹ?
ਇਹ ਦੰਦ ਪੂਰੇ ਹੋ ਗਏ।
ਪੂਰੇ ਦੰਦ।
ਹਾਂ।
ਤੇ ਆ ਅੱਗੇ ਵਾਲੀਆਂ ਦੋ?
ਇਹ ਸੂਈ ਹੋਈ ਆ ਵੀਰੇ।
ਠੀਕ ਹੈ, ਬੱਚੇ ਆ ਮਗਰ?
ਇਹਦੇ ਮਗਰ ਇੱਕ ਬੱਚਾ।
ਠੀਕ ਹੈ, ਤੇ ਜਿਹੜੀਆਂ ਅੱਗੇ ਦੂਜੀਆਂ ਬੱਕਰੀਆਂ ਇੱਧਰ ਖੜੀਆਂ?
ਇਹ ਵੀ ਗੱਭਣਾਂ ਵੀਰੇ।
ਠੀਕ ਹੈ, ਸਾਰੀਆਂ ਗੱਭਣਾਂ ਬੱਕਰੀਆਂ।
ਹਾਂ, ਵਿੱਚ ਆ ਸੂਈ ਹੋਈ ਆ ਇੱਕ।
ਠੀਕ ਹੈ, ਠੀਕ ਆ, ਸੂਈ ਹੈ।
ਇਹ ਵੀ ਗੱਭਣਾਂ ਵੀਰੇ, ਪੱਠ ਦੂਜੇ ਸੂਏ ਸੂ।
ਅੱਛਾ, ਦੂਜੇ ਸੂਏ ਸੂਣਾ ਨੇ।
ਹਾਂ।
ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਇੱਕ ਮਹੀਨਾ ਰਹਿ ਗਿਆ ਵੀਰੇ, 20 ਕੁ ਦਿਨ ਲਊ ਬਸ, ਮਹੀਨਾ ਵੀ ਨੀ ਲੈਂਦੀ।
ਠੀਕ ਹੈ, ਬਸ ਠੀਕ ਹੈ। ਤੇ ਕਿੰਨੇ ਦੰਦ ਹੋ ਗਏ ਇਹ?
ਇਹ ਪੂਰੇ ਦੰਦ ਹੋ ਗਏ ਹੁਣ ਵੀਰੇ, ਪਹਿਲਾਂ 6 ਤੀ।
ਪੂਰੇ ਦੰਦ, ਚਿੱਟੀਆਂ ਅੱਖਾਂ ਦਾ ਜੀ। ਠੀਕ ਹੈ, ਤੇ ਹੋਰ ਨਗ ਕਿਹੜੇ ਕਿਹੜੇ ਆਪਣੇ?
ਹਾਂ, ਸਾਰੇ ਗੱਭਣ ਨੇ ਵੀਰੇ।
ਠੀਕ ਹੈ, ਸਾਰੀਆਂ ਗੱਭਣੀਆਂ।
ਹਾਂ।
ਤੇ ਕਿਹੜੇ ਏਰੀਏ ਤੋਂ ਆਏ ਆਪਾਂ ਬਈ?
ਮੈਂ ਪਟਿਆਲਾ ਵੀਰੇ, ਲੰਗ ਪਿੰਡ ਆ ਮੇਰਾ।
ਠੀਕ ਹੈ, ਪਟਿਆਲੇ ਤੋਂ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂ, 99140 13430।
ਹਾਂਜੀ, ਠੀਕ ਹੈ। ਹਾਂਜੀ ਬਈ, ਜੇਕਰ ਕਿਸੇ ਨੇ ਨਗ ਲੈਣੇ, ਸਾਰੇ ਨਗ ਸੇਲ ਵਾਸਤੇ ਆ, ਗੱਭਣ ਬੱਕਰੀਆਂ। ਕੱਲੀ ਕੱਲੀ ਡਿਟੇਲ ਤੁਸੀਂ ਲੈ ਸਕਦੇ ਹੋ ਨੰਬਰਾਂ 'ਤੇ ਸੰਪਰਕ ਕਰਕੇ।
ਆ ਸੂਈ ਹੋਈ ਆ ਵੀਰੇ, ਬਹੁਤ ਚੰਗੀ ਆ ਵੀ, ਥੱਲੋਂ ਡੋਕੇ ਡਾਕੇ ਦੀ ਵਧੀਆ, ਇੱਕ ਬੱਚਾ ਦੇਖੋ, ਪੱਲੇ ਦੀ ਪੂਰੀ ਆ।
ਠੀਕ ਹੈ, ਦੇਖੋ ਵੀ ਥਣ ਹਵਾਨਾ ਬੱਕਰੀ ਦਾ। ਕੀ ਬੱਚਾ ਮਗਰ ਇਹਦੇ?
ਹੈ ਬੱਚੇ ਦੇ ਪੱਠਾ ਵੀਰੇ।
ਬੱਚਾ ਮਗਰ ਕੀ ਇਹਦੇ? ਪੱਠ ਆ ਇਹਦੇ ਮਗਰ ਬਈ। ਇਹਦਾ ਮੁੱਲ ਕੀ ਕਰਦੇ ਆਪਾਂ ਬਈ?
ਮੁੱਲ ਇਹਦਾ 25,000 ਕਰਿਆ ਵੀਰੇ।
ਠੀਕ ਹੈ, ਬੱਕਰੀ ਵੀ ਦੇਖ ਸਕਦੇ ਹੋ, ਚੰਗੇ ਦੁੱਧ ਵਾਲੀ ਬੱਕਰੀ ਆ। ਠੀਕ ਹੈ ਬਈ। ਸੋ ਹਾਂਜੀ, ਤੁਸੀਂ ਦੇਖ ਸਕਦੇ ਹੋ ਬੀਟਲ ਬੱਕਰੀਆਂ, ਮੌੜ ਮੰਡੀ ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਆ। ਦੇਖੋ ਵੀ ਨਗ, ਕਿੰਨੇ ਨਗ ਸੇਲ ਵਾਸਤੇ ਆਏ ਆ, ਦੇਖ ਸਕਦੇ ਹੋ। ਬਾਕੀ ਤੁਸੀਂ ਇੱਥੋਂ ਦੇਖ ਵੀ ਸਕਦੇ ਹੋ, ਮੰਡੀ ਬਹੁਤ ਜ਼ਿਆਦਾ ਭਰਦੀ ਆ, ਬਹੁਤ ਜ਼ਿਆਦਾ ਮੰਡੀ ਭਰਦੀ ਆ। ਜੇਕਰ ਕਿਸੇ ਨੇ ਬੱਕਰੀਆਂ ਲੈਣੀਆਂ ਤਾਂ ਤੁਸੀਂ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਇੱਧਰ ਵੀ ਸੌਦਾ ਚੱਲੀ ਜਾਂਦਾ ਬੱਕਰੀਆਂ ਦਾ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਦੇਖੋ ਵੀ ਆ ਬੱਕਰਾ ਬੀਟਲ, ਚਿੱਟੀਆਂ ਅੱਖਾਂ ਦੇ ਵਿੱਚ, ਹਾਈਟ ਚੈੱਕ ਕਰ ਸਕਦੇ ਜੀ, ਕੁਆਲਿਟੀ ਚੈੱਕ ਕਰ ਸਕਦੇ ਹੋ। ਦੇਖੋ ਜੀ, ਦੋ ਆ, ਇੱਕ ਬੱਕਰਾ ਇੱਧਰ।
ਅਰੇ ਬਾਈ, ਬਾਈ ਬਾਈ, ਇਹਦਾ ਕੀ ਬਣਦੀ?
ਦੇਖੋ ਵੀ ਬੱਕਰਾ ਆਪਣੀ ਹੈ ਇਹ। ਠੀਕ ਹੈ, ਚਿੱਟੀਆਂ ਅੱਖਾਂ ਦੇ ਵਿੱਚ। ਦੇਖੋ ਜੀ। ਦੇਖੋ ਵੀ ਇੱਕ ਤੁਹਾਨੂੰ ਆਪਾਂ ਨਵੀਂ ਨਸਲ ਦੀਆਂ ਭੇਡਾਂ ਦਿਖਾਉਂਦੇ ਆ। ਦੇਖੋ ਵੀ ਗੁਲਾਬੀ ਨਸਲ ਆ, ਇਹ ਵੀ ਸੇਲ ਵਾਸਤੇ ਆਈਆਂ ਮੌੜ ਮੰਡੀ ਬੱਕਰੀਆਂ ਦੀ ਮੰਡੀ ਤੇ। ਤੁਸੀਂ ਦੇਖ ਸਕਦੇ ਹੋ ਭੇਡਾਂ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਮੰਡੀ ਤੇ। ਦੇਖੋ ਵੀ ਨਵੀਂ ਨਸਲ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀਆਂ, ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰ ਦਿਓ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਬੱਕਰੀਆਂ ਵਾਲੀਆਂ ਖੁਰਨੀਆਂ, ਪਾਣੀ ਗਰਮ ਕਰਨ ਵਾਲੀਆਂ ਟੈਂਕੀਆਂ। ਦੇਖੋ ਵੀ ਖੁਰਨੀਆਂ।
ਜੇ ਇਹ ਵੀ ਕਿਸੇ ਨੇ ਖਰੀਦਣੀ, ਆਪਾਂ ਤੁਹਾਨੂੰ ਨੰਬਰ ਦੱਸ ਦਿੰਦੇ ਹਾਂ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਬਈ। ਮੋਬਾਈਲ ਨੰਬਰ ਬਸ। ਖੁਰਨੀਆਂ ਤੁਸੀਂ ਦੇਖ ਸਕਦੇ ਹੋ, ਵੱਡੇ ਸਾਈਜ਼ ਦੇ ਵਿੱਚ ਵੀ ਹੈ ਤੇ ਛੋਟੇ ਸਾਈਜ਼ ਦੇ ਵਿੱਚ ਵੀ ਹੈ। ਇਧਰ ਪਾਣੀ ਗਰਮ ਕਰਨ ਵਾਲੀ ਟੈਂਕੀ ਹੈ। ਸੋ ਬਾਕੀ ਤੁਸੀਂ ਮੰਡੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੰਡੀ ਭਰੀ ਆ। ਇਧਰ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ। ਤੇ ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।